ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਮੈਂ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਜੀ।
ਜਸਵਿੰਦਰ ਸਿੰਘ ਜੀ, ਕਿੱਥੇ ਕਿੱਥੇ ਜਾ ਕੇ ਆਏ ਹੋ, ਯਾਤਰਾ ਕਿੱਥੇ ਕਿੱਥੇ ਕੀਤੀ ਹੈ, ਕਿਵੇਂ ਮਨ ਚ ਆਇਆ? ਪਹਿਲਾਂ ਤੇ ਦੱਸੋ ਵੀ ਸਾਈਕਲ ਦੀ ਦੱਬਦੀ ਕਿੱਲੀ, ਕਹਿੰਦੇ 2500 ਕਿਲੋਮੀਟਰ ਕੱਢੇ ਸਾਈਕਲ ਤੇ।
ਜੀ, ਪਹਿਲਾਂ ਅਸੀਂ ਟ੍ਰੇਨਾਂ ਤੇ ਜਾਇਆ ਕਰਦੇ ਸੀ ਯਾਰ ਦੋਸਤ ਇਕੱਠੇ ਹੋ ਕੇ ਜੀ। ਉੱਥੇ ਖਰਚਾ ਬਹੁਤ ਜ਼ਿਆਦਾ ਆ ਗਿਆ ਸੀ, ਕਹਿ ਦਈਏ ਰੂਮਾਂ ਦਾ ਤੇ ਆਪਣਾ ਖਾਣ ਪੀਣ ਹੋਟਲਾਂ ਦਾ ਜੀ। ਤੇ ਉਸ ਤੋਂ ਬਾਅਦ ਜਦੋਂ ਮੈਂ ਆਪਦੇ ਗੁਰਮੀਤ ਨਰੂਆਣੇ ਵਾਲੇ ਬਾਈ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਆਪਣਾ ਖਰਚਾ ਬਹੁਤ ਜ਼ਿਆਦਾ ਆ ਰਿਹਾ। ਤੇ ਉਸ ਤੋਂ ਬਾਅਦ ਫਿਰ ਅਸੀਂ ਜੀ ਘਰੋਂ ਸਾਈਕਲ ਤੇ ਪਲਾਨ ਬਣਾ ਲਿਆ, ਘੁੰਮਣ ਦਾ ਸ਼ੌਂਕ ਸੀਗਾ ਜੀ, ਪੈਸੇ ਸਾਡੇ ਕੋਲ ਹੈ ਨਹੀਂ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਨਾਲ ਵਾਲੇ ਨੂੰ ਕਿਹਾ ਵੀ ਆਪਾਂ ਲੋੜਵੰਦ ਸਮਾਨ ਲੈ ਕੇ ਤੇ ਆਪਾਂ ਨਿਕਲ ਚੱਲਦੇ ਹਾਂ। ਅਸੀਂ ਟੈਂਟ ਹੋ ਗਿਆ ਜੀ, ਆਪਣੇ ਕੱਪੜੇ ਲੀੜੇ, ਕੰਬਲ ਕੁੰਬਲ ਨਾਲ ਲੈ ਕੇ ਨਿਕਲ ਗਏ ਸੀ ਜੀ। ਅਸੀਂ ਹਿਮਾਚਲ ਦਾ ਟੂਰ ਕੀਤਾ ਜੀ, ਜਿਹਦੇ ਵਿੱਚ ਸਾਨੂੰ 27 ਦਿਨ ਲੱਗ ਗਏ ਸੀ। ਤੇ ਰਾਸਤਿਆਂ ਦੇ ਵਿੱਚ ਗੁਰੂ ਘਰ ਆਏ ਜੀ, ਉਹਨਾਂ ਦੀ ਬਹੁਤ ਜ਼ਿਆਦਾ ਸਹਿਯੋਗ ਰਿਹਾ, ਮਤਲਬ ਮਦਦ ਕੀਤੀ ਜੀ ਉਹਨਾਂ ਨੇ ਰਹਿਣ ਸਹਿਣ ਦੀ ਤੇ ਖਾਣ ਪੀਣ ਦੀ, ਮਤਲਬ ਬਹੁਤ ਜ਼ਿਆਦਾ ਵਧੀਆ ਰਿਹਾ ਜੀ। ਤੇ ਉਸ ਤੋਂ ਬਾਅਦ ਜੀ ਅਸੀਂ ਅਟਲ ਟਨਲ ਤੱਕ ਗਏ ਸੀ ਤੇ ਅਟਲ ਟਨਲ ਤੇ ਬਹੁਤ ਜ਼ਿਆਦਾ ਠੰਡ ਸੀਗੀ, ਜਿਹਦੇ ਕਰਕੇ ਸਾਨੂੰ ਘਰ ਵਾਪਸੀ ਕਰਨੀ ਪੈ ਗਈ। ਜਦੋਂ ਅਸੀਂ ਘਰ ਵਾਪਸ ਆਏ, ਫਿਰ ਅਸੀਂ ਘਰਦਿਆਂ ਨੂੰ ਦੱਸਿਆ ਵੀ ਐਂ ਕਰਕੇ ਸਾਨੂੰ ਲੋੜਵੰਦ, ਮਤਲਬ ਉੱਧਰ ਬਹੁਤ ਜ਼ਿਆਦਾ ਠੰਡ ਹੁੰਦੀ ਆ, ਸਾਨੂੰ ਸਮਾਨ ਚਾਹੀਦਾ, ਸਲੀਪਿੰਗ ਬੈਗ ਲੈਤੇ ਜੀ। ਤੇ ਹੋਰ ਅਸੀਂ ਜਿਹੜਾ ਹੋਰ ਸਮਾਨ ਸੀਗਾ ਵੀ ਕਹਿ ਦਈਏ ਅਸੀਂ ਜਿਹੜੇ ਵੀ ਕਹਦੇ ਵੀ ਠੰਡ ਠੁੰਡ ਵਾਲੇ ਕੱਪੜੇ ਹੋ ਗਏ, ਉਹ ਲੈ ਕੇ ਜੀ ਅਸੀਂ ਫਿਰ ਜੰਮੂ ਕਸ਼ਮੀਰ ਚਲੇ ਗਏ। ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰੀ ਲੋਕ ਸੀਗੇ ਜੀ ਜਿਹੜੇ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ। ਜਿਵੇਂ ਆਪਣੇ ਕਹਿ ਦਿੰਦੇ ਵੀ ਉੱਧਰਲੇ ਹਾਲਾਤ ਵੀ ਬਹੁਤ ਥੋੜ੍ਹੇ ਜਿਹੇ ਖਰਾਬ ਆ, ਬਾਹਰ ਨਿਕਲਦੇ ਹਨਾ, ਵੀ ਉਹ ਚੀਜ਼ ਸਾਨੂੰ ਲੱਗੀ ਨਹੀਂ ਜੀ। ਅਸੀਂ ਲੋਕਾਂ ਦੇ ਘਰਾਂ 'ਚ ਵੀ ਰਹੇ ਤੇ ਉਹਨਾਂ ਨੇ ਸਾਨੂੰ ਚਾਹ ਪਾਣੀ ਕਹਿ ਦਈਏ ਵੀ ਰਹਿਣ ਰੂਹਣ ਨੂੰ ਸਾਰਾ ਕੁਝ ਦਿੱਤਾ ਜੀ। ਤੇ ਲੇਹ ਦੇ ਵਿੱਚ ਜਦੋਂ ਅਸੀਂ ਚਲੇ ਗਏ ਜੀ, ਲੇਹ ਦੇ ਵਿੱਚ ਆਪਣੇ ਕਹਿ ਦਈਏ ਟਰੀ ਜਿਹੜੇ ਦਰਖਤ ਹੈ ਜੀ, ਉਹਨਾਂ ਦਾ ਮਤਲਬ ਵੀ ਆਕਸੀਜਨ ਉੱਥੇ ਹੈ ਨਹੀਂ ਸੀ, ਬਹੁਤ ਜ਼ਿਆਦਾ ਘੱਟ ਸੀ। ਤੇ ਉੱਥੇ ਮਤਲਬ ਇੱਕ ਤਾਂ ਨੱਕ ਰਾਹੀਂ ਖੂਨ ਆਉਣਾ ਜੀ ਤੇ ਚੱਕਰ ਆਈ ਜਾਣੇ ਜੀ। ਸਾਈਕਲ ਤੇ 40-45 ਕਿਲੋ ਵਜਨ ਹੁੰਦਾ ਸੀ ਸਾਡੇ, ਤੇ ਅਸੀਂ ਉਹੀ ਰੋੜ ਰੋੜ ਕੇ ਜਾਈ ਜਾਣਾ ਜੀ ਤੇ ਬੁਖਾਰ ਚੜ੍ਹ ਜਾਂਦਾ ਸੀ।
ਮੁਸ਼ਕਲ ਆਈ ਤੁਹਾਨੂੰ?
ਹਾਂਜੀ, ਹਾਂਜੀ।
ਉਹ ਯਾਤਰਾ ਸਾਰੀ ਵਧੀਆ ਰਹੀ?
ਹਾਂਜੀ, ਉਹ ਯਾਤਰਾ ਬਹੁਤ ਵਧੀਆ ਸੀ। ਤੇ ਉਸ ਤੋਂ ਬਾਅਦ ਜਿਹੜੀ ਦਿੱਕਤ ਆਈ, ਮਤਲਬ ਬੁਖਾਰ ਬਖੂਰ ਜਾਂ ਕਹਿ ਦਈਏ ਵੀ ਪਾਣੀ ਪੀਣ ਦੇ ਨਾਲ ਪੇਟ ਖਰਾਬ ਹੋ ਜਾਣਾ ਜੀ। ਤੇ ਅਸੀਂ ਮਤਲਬ ਉੱਥੋਂ ਬਾਅਦ ਅਸੀਂ ਵਾਪਸੀ ਕਰਨ ਦੀ ਸੋਚੀ ਜੀ।
ਕਿੰਨੇ ਕਿੰਨੇ ਕੁ ਦਿਨ ਲਾਏ ਤੁਸੀਂ ਟੋਟਲ ਉੱਥੇ?
ਟੋਟਲੀ ਜੀ 62 ਕੁ ਦਿਨ ਲੱਗੇ ਜੀ ਸਾਨੂੰ।
ਕਿੰਨੇ ਕਿਲੋਮੀਟਰ ਦੀ ਯਾਤਰਾ ਲਗਭਗ ਹੋ ਗਈ ਤੁਹਾਡੀ?
2500 ਤੋਂ ਪਲੱਸ ਸੀਗੀ। ਊਂ ਸਾਨੂੰ ਐਂ ਨਹੀਂ ਸੀਗਾ ਵੀ ਅਸੀਂ 62 ਦਿਨਾਂ 'ਚ ਵਾਪਸੀ ਕਰਾਂਗੇ, ਲੇਕਿਨ ਸਾਨੂੰ ਤਾਂ ਐਂ ਸੀਗਾ ਵੀ ਅਸੀਂ ਹੋਰ ਵੀ ਜ਼ਿਆਦਾ ਘੁੰਮੀਏ ਜਾਂ ਲੋਕਾਂ 'ਚ ਪ੍ਰਚਾਰ ਹੋਵੇ ਸਾਡਾ, ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਇਹ ਸਾਈਕਲ ਵੀ ਆਪਣੇ ਪੰਜਾਬ ਦੇ ਵਿੱਚੋਂ ਵੀ ਲੈ ਕੇ ਅੱਜ ਵੀ।
ਜਦੋਂ ਸਾਈਕਲ ਤੇ ਜਾਂਦੇ ਸੀ, ਰਾਹ 'ਚ ਲੋਕ ਰੋਕਦੇ ਸੀ, ਲੋਕ ਪੁੱਛਦੇ ਸੀ, ਕੀ ਗੱਲਬਾਤ ਕਰਦੇ ਸੀ ਤੁਸੀਂ?
ਤੇ ਕੋਈ ਵੀ ਹੁੰਦਾ ਸੀ, ਉਹਨਾਂ ਨੂੰ ਅਸੀਂ ਦੱਸਦੇ ਹੁੰਦੇ ਸੀ ਵੀ ਅਸੀਂ ਵੀ ਇੱਕ ਪੰਜਾਬ ਤੋਂ ਨਿਕਲੇ ਆ ਨਾ ਵੀ ਸਾਈਕਲ ਲੈ ਕੇ ਵੀ ਬਠਿੰਡੇ ਤੋਂ। ਅਗਲਾ ਕਹਿ ਦਿੰਦਾ ਵੀ ਯਾਰ ਤੁਸੀਂ ਉੱਥੇ ਉਹ ਵੀ ਐਵੇਂ ਕਿਵੇਂ ਇਰਾਦਾ ਬਣਾ ਲਿਆ ਹਨਾ, ਤੇ ਅਸੀਂ ਫਿਰ ਹਾਂਜੀ ਹਾਂਜੀ, ਹੈਰਾਨ ਹੋ ਜਾਂਦੇ ਸੀ ਪੂਰੇ ਵੀ ਯਾਰ ਇਹ ਤਾਂ ਹੋ ਹੀ ਨਹੀਂ ਸਕਦਾ।
ਹੈਰਾਨ ਹੁੰਦੇ ਸੀ ਲੋਕ?
ਤੇ ਉਸ ਤੋਂ ਬਾਅਦ ਫਿਰ ਅਸੀਂ ਜਦੋਂ ਰਾਸਤੇ ਦੇ ਵਿੱਚ ਜਾਂ ਆਪਾਂ ਕਹਿ ਦਈਏ ਪੰਜਾਬੀ ਭਾਈਚਾਰਾ ਜਾਂ ਕਹਿ ਦਈਏ ਮੋਟਰਸਾਈਕਲਾਂ ਤੇ ਕਾਰਾਂ ਤੇ ਜਾਂਦੇ ਹੁੰਦੇ ਸੀ, ਉਹ ਰਾਸਤੇ ਦੇ ਵਿੱਚ ਸਾਨੂੰ ਕੁਝ ਖਾਣ ਨੂੰ ਬਿਸਕੁਟ, ਚਾਹ ਪਾਣੀ ਪੁੱਛਦੇ ਤੇ ਸਾਡੀ ਮਦਦ ਕਰਦੇ ਜੀ।
ਰਾਹ ਮੁਸ਼ਕਲ ਵੀ ਆਈ ਕੋਈ, ਪੁਲਿਸ ਵਾਲਿਆਂ ਨੇ ਤੰਗ ਕੀਤਾ ਜਾਂ ਤੁਹਾਨੂੰ ਰਸਤਾ ਲੱਭਣ 'ਚ ਕੋਈ ਮੁਸ਼ਕਲ ਆਈ ਰਾਹ 'ਚੋਂ, ਕਿਵੇਂ ਕੀਤਾ ਫਿਰ ਸਾਰਾ?
ਫੋਨ ਦੇ ਵਿੱਚ ਅਸੀਂ ਉਹ ਲਾ ਲੈਂਦੇ ਸੀਗੇ ਆਪਣਾ ਮੈਪ ਜੀ। ਹਾਂਜੀ ਹਾਂਜੀ, ਤੇ ਉਹਦੇ ਨਾਲ ਮਤਲਬ ਤੁਰੇ ਜਾਂਦੇ ਸੀ ਤੇ ਪੁਲਿਸ ਵਾਲੇ ਦੀ ਜਾਂ ਕਿਸੇ ਦੀ ਵੀ ਆਪਾਂ ਕਹਿ ਦਈਏ ਵੀ ਬੰਦਿਆਂ ਦੀ ਕਿਸੇ ਦੀ ਦਿੱਕਤ ਨਹੀਂ ਆਈ, ਬਹੁਤ ਵਧੀਆ ਸਫ਼ਰ ਰਿਹਾ।
ਹਾਂਜੀ ਬਾਈ ਜੀ, ਜਦੋਂ ਗਏ ਤੁਸੀਂ ਉੱਥੇ ਲੋਕ ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਤੁਹਾਡੇ ਨਾਲ, ਪੁੱਛਦੇ, ਹੈਰਾਨ ਵੀ ਹੁੰਦੇ ਲੋਕ ਕੀ ਗੱਲਬਾਤ ਕਰ?
ਹਾਂ, ਲੋਕ ਕਾਫੀ ਹੈਰਾਨ ਹੁੰਦੇ ਆ। ਜਦੋਂ ਅਸੀਂ ਹਿਮਾਚਲ 'ਚ ਗਏ ਸੀਗੇ ਜੀ, ਉਹਨਾਂ ਨੇ ਸਾਨੂੰ ਪੁੱਛਿਆ ਵੀ ਸਾਈਕਲ 'ਤੇ ਤੁਸੀਂ ਕਿੱਥੋਂ ਸਫ਼ਰ ਸ਼ੁਰੂ ਕਰਿਆ, ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਅਤੇ ਪੰਜਾਬ ਤੋਂ ਸਾਈਕਲ ਯਾਤਰਾ ਕਰ ਰਹੇ ਹਾਂ ਹਿਮਾਚਲ ਦੀ, ਫਿਰ ਅੱਗੇ ਲੇਹ ਵੀ ਜਾਣਾ ਜੀ। ਉਹ ਹੈਰਾਨ ਹੋ ਗਏ ਸਾਨੂੰ ਦੇਖ ਕੇ ਵੀ ਤੁਸੀਂ ਪੰਜਾਬ ਦੇ ਹੋ ਕੇ ਸਾਈਕਲ 'ਤੇ ਕਿਵੇਂ ਆ ਗਏ, ਵੀ ਕਹਿੰਦੇ ਪੰਜਾਬ ਤਾਂ ਨਸ਼ਿਆਂ 'ਚ ਡੁੱਬਿਆ ਹੋਇਆ ਹੈਗਾ। ਅਤੇ ਸਾਨੂੰ ਫਿਰ ਉਹਨਾਂ ਨੇ ਆਪ ਵੀ ਸਵਾਲ ਪੁੱਛੇ ਵੀ ਤੁਸੀਂ ਤਾਂ ਨਹੀਂ ਕੋਈ ਨਸ਼ਾ ਕਰਦੇ ਸੀ? ਕਿ ਨਹੀਂ ਨਹੀਂ, ਅਸੀਂ ਬਿਨਾਂ ਪੈਸੇ ਤੋਂ ਘੁੰਮ ਰਹੇ ਹੈਗੇ ਅਤੇ ਲੋਕਾਂ ਨੂੰ ਸੰਕੇਤ ਦੇ ਰਹੇ ਹਾਂ ਵੀ ਬਿਨਾਂ ਪੈਸੇ ਤੋਂ ਵੀ ਬਥੇਰੀ ਦੁਨੀਆ ਘੁੰਮੀ ਜਾ ਸਕਦੀ ਹੈਗੀ ਅਤੇ ਨਸ਼ਿਆਂ ਨੂੰ ਦੂਰ ਕਰੋ। ਅਤੇ
ਕੀ ਖਾਸ ਕੀ ਘੁੰਮ ਕੇ ਦੇਖ ਕੇ ਫਿਰ ਕੀ ਆਏ ਖਾਸ? ਤੁਸੀਂ ਸਾਰੀਆਂ ਚੀਜ਼ਾਂ ਦੇਖੀਆਂ ਉੱਥੇ ਰਸਤੇ 'ਚ ਕਾਫੀ ਚੀਜ਼ਾਂ ਆਉਂਦੀਆਂ, ਇਤਿਹਾਸਕ ਚੀਜ਼ਾਂ ਆਉਂਦੀਆਂ, ਸਾਰੀਆਂ ਦੇਖਦੇ ਰਸਤੇ 'ਚ ਫਿਰ ਤੁਸੀਂ?
ਹਾਂ, ਸਾਰੀਆਂ ਗਏ ਜੀ ਅਸੀਂ। ਇੱਧਰ ਆਪਣਾ ਕਹਿ ਦੋ ਬਾਲਟਾਲ ਵੀ ਜਾ ਕੇ ਅਸੀਂ ਅਮਰਨਾਥ ਦੀ ਯਾਤਰਾ ਲਈ ਉੱਧਰ ਵੀ ਗਏ, ਆਪਣਾ ਮੰਡੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦਾ ਜਿੱਥੇ ਉਹਨਾਂ ਦੇ ਦਸਤਖਤ ਕੀਤੇ ਹੋਏ ਆ ਖੁਦ ਦੇ ਹੱਥਾਂ ਦੇ, ਅਤੇ ਉਹ ਦੇਖ ਕੇ ਆਏ ਸੀ। ਕਾਫੀ ਥਾਵਾਂ ਮਤਲਬ ਕਹਿ ਲਓ ਜਿਵੇਂ ਸਿਨਰੀਆਂ ਹੁੰਦੀਆਂ, ਪੱਥਰ ਸਾਹਿਬ ਗੁਰਦੁਆਰਾ ਹੋ ਗਿਆ ਲੇਹ 'ਚ ਜੀ, ਜਿੱਥੇ ਬਾਬਾ ਨਾਨਕ ਜੀ ਉੱਪਰ ਪੱਥਰ ਸਿੱਟਿਆ ਗਿਆ ਸੀਗਾ, ਉਹ ਵੀ ਜਗ੍ਹਾਵਾਂ ਅਸੀਂ ਸਾਰੀਆਂ ਮਤਲਬ ਘੁੰਮ ਕੇ ਆਏ ਹਾਂ ਪੂਰੀਆਂ।
ਪੱਥਰ ਸਾਹਿਬ।
ਤੈਨੂੰ ਗਾਂਹ ਵੀ ਪਲਾਨ ਕਰ ਰਹੇ ਹੈਗੇ ਹੋ?
ਹਾਂ, ਅੱਗੇ ਵੀ ਪਲਾਨ ਕਰ ਰਹੇ ਹਾਂ ਅੱਗੇ।
ਸਾਈਕਲ ਤੇ ਹੀ ਕਰੋਗੇ ਫਿਰ?
ਹਾਂ, ਸਾਈਕਲ 'ਤੇ ਜੀ।